ਅੱਜ ਸਾਡਾ ਦੋਹਾਂ ਭੈਣਾਂ ਦਾ ਹੈ ਵੀ ਅਸੀਂ ਸਕੀਆਂ ਭੈਣਾਂ, ਲੜੀਆਂ ਵੀ ਨਹੀਂ ਦੋਹੇਂ ਅਸੀਂ ਕਿਸੇ ਨਾਲ, ਪਰ ਅੱਜ ਅਸੀਂ ਨਾ ਇਹ ਬੋਲੀਆਂ ਰਾਹੀਂ ਲੜ ਕੇ ਵਿਖਾਵਾਂਗੇ ਤੁਹਾਨੂੰ ਦੋਵੇਂ ਜਣੀਆਂ। ਤੇ ਤੁਸੀਂ ਕਮੈਂਟ ਕਰਕੇ ਦੱਸਣਾ ਵੀ ਸਾਡੀਆਂ ਬੋਲੀਆਂ ਚੰਗੀਆਂ ਲੱਗੀਆਂ ਕਿ ਨਹੀਂ। ਚੱਲ ਭੈਣੇ, ਚੱਲ ਤੂੰ।
ਤੂੰ ਤਾਂ ਕੁੜੀਏ ਪਾਉਣੀ ਏਂ ਬੋਲੀਆਂ, ਕੀ ਨੀ ਕਰਦੀ ਝੇਡਾਂ ਵਿਆਹ ਕੇ ਵੀ ਛੱਡੀਆਂ, ਤੇਰੇ ਵਰਗੀਆਂ ਭੇਡਾਂ ਵਿਆਹ ਕੇ ਵੀ ਛੱਡੀਆਂ, ਤੇਰੇ ਵਰਗੀਆਂ ਭੇਡਾਂ ਵਿਆਹ ਕੇ ਵੀ ਛੱਡੀਆਂ।
ਤੂੰ ਤਾਂ ਕੁੜੀਏ ਬੋਲੀ ਪਾਈ, ਤੂੰ ਤਾਂ ਕੁੜੀਏ ਬੋਲੀ ਪਾਈ, ਮੇਰੇ ਕਾਲਜੇ ਛੁਰੀ ਚਲਾਈ, ਧੀ ਆ ਬਗਾਨੀ ਨੂੰਹ ਆ ਪਰਾਈ। ਵਾਹ ਨਾ ਜਾਂਦੀ ਕਾਈ ਨੀ ਮੱਖੀਆਂ ਭਿਣਕਦੀਆਂ, ਮੂੰਹ ਧੋ ਕੇ ਨਾ ਆਈ ਨੀ ਮੱਖੀਆਂ ਭਿਣਕਦੀਆਂ, ਮੂੰਹ ਧੋ ਕੇ ਨਾ ਆਈ ਨੀ ਮੱਖੀਆਂ ਭਿਣਕਦੀਆਂ, ਮੂੰਹ ਧੋ ਕੇ ਨਾ ਆਈ ਨੀ ਮੱਖੀਆਂ ਭਿਣਕਦੀਆਂ।
ਤੂੰ ਤਾਂ ਕੁੜੀਏ ਬੋਲੀ ਪਾਈ, ਮੇਰੇ ਕਾਲਜੇ ਛੁਰੀ ਵਗਾਈ, ਧੀ ਆ ਬਗਾਨੀ ਨਾਰ ਪਰਾਈ, ਵਾਹ ਨਾ ਜਾਂਦੀ ਕਾਈ ਨੀ ਸੀਤਾ ਰਾਮਣ ਨੇ
ਚੱਕ ਬਗਲੀ ਵਿੱਚ ਪਾਈ ਨੀ ਸੀਤਾ ਰਾਮਣ ਨੇ, ਚੱਕ ਬਗਲੀ ਵਿੱਚ ਪਾਈ ਨੀ ਸੀਤਾ ਰਾਮਣ ਨੇ। 1.25 ਰੁਪਈਏ ਭੇਡ ਲਿਆਂਦੀ, 12 ਆਨੀ ਲੈ ਲਾ। 1.25 ਰੁਪਈਏ ਭੇਡ ਲਿਆਂਦੀ, 12 ਆਨੀ ਲੈ ਲਾ। ਲਿਆ ਕੇ ਲੈ ਲਾ, ਬਣ ਤਾਂ ਪਲੰਘ ਨਾਲ, ਬਣ ਤਾਂ ਪਲੰਘ ਦਾ, ਭਾਅ ਨੀ ਤੇਰੀ ਬੋਲੀ ਦਾ, ਹੋ ਜੂ ਭੈਣੇ ਦਾਵਾ ਨੀ ਤੇਰੀ ਬੋਲੀ ਦਾ, ਹੋ ਜੂ ਭੈਣੇ ਦਾਵਾ ਨੀ ਤੇਰੀ ਬੋਲੀ ਦਾ, ਹੋ ਜੂ ਭੈਣੇ ਦਾਵਾ ਨੀ ਤੇਰੀ ਬੋਲੀ ਦਾ, ਹੋ ਜੂ ਭੈਣੇ ਦਾਵਾ।
ਤੂੰ ਤਾਂ ਕੁੜੀਏ ਬੋਲੀ ਪਾਈ, ਮੇਰੇ ਕਾਲਜੇ ਛੁਰੀ ਵਗਾਈ, ਧੀ ਆ ਬਗਾਨੀ ਨਾਰ ਪਰਾਈ, ਵਾਹ ਨਾ ਜਾਂਦੀ ਕਾਈ। ਇੱਥੇ ਚੁੱਪ ਕਰ ਜਾ, ਹੁਣ ਬੋਲੀ ਨਾ ਪਾਈਂ, ਇੱਥੇ ਚੁੱਪ ਕਰ ਜਾ, ਹੁਣ ਬੋਲੀ ਨਾ ਪਾਈਂ, ਇੱਥੇ ਚੁੱਪ ਕਰ ਜਾ।
ਤੂੰ ਤਾਂ ਕੁੜੀਏ ਬੋਲੀ ਪਾਈ, ਮੇਰੇ ਕਾਲਜੇ ਛੁਰੀ ਚਲਾਈ।